ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਗੁਰਦੁਆਰਾ ਕਮੇਟੀ ਦੇ ਵਿੱਚ ਸਰਕਾਰ ਦੀ ਤਰਫੋਂ ਉਹਨਾਂ ਨੇ ਇੱਥੇ ਕਬਜ਼ਾ ਕਰਵਾਉਣ ਦੀ ਪਹਿਲੇ ਵੀ ਕੋਸ਼ਿਸ਼ ਕੀਤੀ, ਹੁਣ ਇਹਨਾਂ ਨੇ ਵਿਧਾਨ ਨੂੰ ਤੋੜਿਆ ਹੈਗਾ।
साजिश है और सिखों के धर्म में ये इंटरफेरेंस नहीं बर्दाश्त करेगी कौम।
ਸਾਡੇ ਦੋ ਬੰਦਿਆਂ ਨੇ ਨੂੰ ਜੋ ਇਹਨਾਂ ਨੇ ਆਪਣੀ ਸਰਕਾਰ ਕੋਲੋਂ ਉਹਨਾਂ ਨੂੰ ਇੱਥੋਂ ਵਾਪਸ ਲੈ ਗਏ ਹਨ। ਅਸੀਂ ਚਾਹੁੰਦੇ ਹਾਂ ਕਿ ਅਗਰ ਸਰਕਾਰ ਇਸ ਦੇ ਵਿੱਚ ਦਖਲ ਅੰਦਾਜ਼ੀ ਕਰੇਗੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਇਹਦਾ ਇਤਨਾ ਵੱਡਾ ਨੁਕਸਾਨ ਹੋਏਗਾ ਇਹ ਸਰਕਾਰ ਨੂੰ।
ਮੈਂ ਸਮਝਦਾ ਵਾਂ ਕਿ ਇਹ ਡੈਮੋਕ੍ਰੇਸੀ ਦੀ ਹੱਤਿਆ ਕੀਤੀ ਹੈ ਦਿੱਲੀ ਸਰਕਾਰ ਨੇ, ਰੇਖਾ ਗੁਪਤਾ ਦੀ ਸਰਕਾਰ ਨੇ, ਦਿੱਲੀ ਗੁਰਦੁਆਰਾ ਕਮੇਟੀ ਨੇ ਇੱਕ ਸਾਜ਼ਿਸ਼ ਦੇ ਅਧੀਨ ਸਿੱਖਾਂ ਦੇ ਗੁਰਦੁਆਰੇ ਚ ਇੰਟਰਫੇਰੈਂਸ ਕੀਤੀ ਹੈ।
ਔਰ ਮੈਂ ਜਿੱਥੇ ਅਮਿਤ ਸ਼ਾਹ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਉਹ ਇੱਥੇ ਗੁਰਦੁਆਰਾ ਕਮੇਟੀ ਦੇ ਵਿੱਚ ਆਪਣਾ ਬਰਦਾ ਹਮ ਬਰਦਾਸ਼ਤ ਨਹੀਂ ਕरेंगे।
ਇਹ ਇੰਟਰਫੇਰੈਂਸ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬੜੀ ਜਗ੍ਹਾ ਕਰ ਚੁੱਕੇ ਨੇ ਔਰ ਇਹ ਹਾਈ ਕੋਰਟ 'ਚ ਕੇਸ ਪਾਇਆ ਸੀ, ਹਾਈ ਕੋਰਟ ਦੀ ਵੇਟ ਕਿਉਂ ਨਹੀਂ ਕੀਤੀ ਤੁਸੀਂ ਜੱਜਮੈਂਟ ਦੀ?
और ਮਨਜੀਤ ਆਪਣਾ ਮਨਜਿੰਦਰ ਸਿੰਘ ਸਰਸਾ और साथ में ਕਾਲਕਾ को हम ये भी ਕਹਿਣਾ ਚਾਹੁੰਦੇ ਹਾਂ ਕਿ ਅਸੀਂ ਅਗਰ ਤੂੰ ਇਹ ਇੱਥੇ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕਰੇਗਾ ਸਰਕਾਰ ਦੀ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਤੁਸੀਂ ਕੇਸ ਵਿਡਰਾਅ ਕਿਉਂ ਕਰ ਲਿਆ? ਕਿਉਂਕਿ ਤੁਹਾਡੇ ਮੱਥੇ ਦਾ ਫੈਸਲਾ ਨਹੀਂ ਆਣਾ। ਇਹ ਚੋਰੀ ਮੋਰੀ ਨਾਲ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਜਿਨ੍ਹਾਂ ਨੇ ਮੈਂ ਸਮਝਦਾ ਦਾੜੀ ਰੰਗੀ ਹੋਈ ਹੈ, ਜਿਨ੍ਹਾਂ ਦੇ ਪੰਜਾਬੀ ਦਾ ਟੈਸਟ ਕਦੋਂ ਹੋਇਆ, ਔਰ ਜਿਹੜੇ ਦੋ ਮੈਂਬਰ ਕੱਢੇ ਨੇ ਉਹਨਾਂ ਨੂੰ ਨੋਟਿਸ ਕਿਉਂ ਨਾ ਦਿੱਤਾ ਗਿਆ?
ਅੱਜ ਦੇਖ ਦਿੱਲੀ ਦਾ ਸਿੱਖ ਸੜਕਾਂ ਤੇ ਆ ਗਿਆ ਔਰ ਸਾਡਾ ਬਸ ਜਿਹੜਾ ਹੋਏਗਾ ਅਸੀਂ ਕਰਾਂਗੇ।
ਇਹ ਸਾਰੀਆਂ ਮੈਂ ਸਮਝਦਾ ਇਹ ਇਹ ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ ਸਰਕਾਰ ਨੇ। ਰੇਖਾ ਗੁਪਤਾ ਦੀ ਸਰਕਾਰ ਔਰ ਦਿੱਲੀ ਗੁਰਦੁਆਰਾ ਕਮੇਟੀ ਨੇ ਚੁਣੇ ਹੋਏ ਮੈਂਬਰ ਹਟਾਏ ਨੇ, ਕੋਰਟ ਦੇ ਵਿੱਚ ਕੇਸ ਪਾ ਕੇ ਵਾਪਸ ਲੈਂਦੇ ਨੇ। ਇਹ ਸਿੱਧਾ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਹੈ, ਜਿਸ ਨੂੰ ਕੌਮ ਕਦੀ ਬਰਦਾਸ਼ਤ ਨਹੀਂ ਕਰੇਗੀ।
ਆਪਣਾ ਜਿਹੜੀਆਂ ਸਰਕਾਰਾਂ ਹੈ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਨ੍ਹਾਂ ਦੇ ਮਗਰ ਲੱਗ ਕੇ ਤੁਸੀਂ ਸਾਡੀ ਕੌਮ ਦਾ ਨੁਕਸਾਨ ਕਰਨਾ ਚਾਹ ਰਹੇ ਹੋ, ਤੁਹਾਨੂੰ ਉਹਨਾਂ ਕਰਕੇ ਵੋਟਾਂ ਨਹੀਂ ਮਿਲਣੀਆਂ। ਪੰਥ ਦੀ ਸੋਚੋ। ਇਹ ਦੋ ਬੰਦੇ ਜਿਹੜੇ ਤੁਹਾਡੇ ਨਾਲ ਮਗਰ ਲੱਗ ਕੇ ਤੁਸੀਂ ਇਹ ਸਾਰੇ ਕਾਰਜ ਕਰ ਰਹੇ ਹੋ, ਇਹ ਕੋਈ ਤੁਹਾਨੂੰ ਕੋਈ ਆਪਣਾ ਉਹ ਉਹ ਨਹੀਂ ਦੇ ਸਕਦੇ, ਸਿੱਖੀ ਦਾ ਮੈਂਡੇਟ ਨਹੀਂ ਦੇ ਸਕਦੇ। ਸਿੱਖ ਪੰਥ ਜਾਣੂ ਆ ਔਰ ਇਹਨਾਂ ਦੇ ਮਗਰ ਕੋਈ ਨਹੀਂ ਹੈਗਾ। ਅੱਜ ਜੋ ਸਰਕਾਰਾਂ ਨੇ, ਦਿੱਲੀ ਸਰਕਾਰ ਨੇ ਜੋ ਕੀਤਾ, ਇਹਨਾਂ ਨੂੰ ਬੜੀ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਪੌਣੇ ਚਾਰ ਸਾਲ ਹੋ ਗਏ ਨੇ, ਇਲੈਕਸ਼ਨ ਦਾ ਟਾਈਮ ਆ ਗਿਆ। ਅਗਰ ਇਹ ਗਲਤ ਸੀ ਤਾਂ ਪਹਿਲਾਂ ਕਿਉਂ ਨਹੀਂ ਠੀਕ ਕੀਤਾ? ਉਹ ਅੱਜ ਸਮਾਂ ਆ ਗਿਆ, ਸਭ ਜਾਣਦੇ ਨੇ ਔਰ ਸਮਾਂ ਆਇਆ ਕਿ ਦੱਸੇਗਾ ਇਹਨਾਂ ਨੂੰ। ਜੋ ਦਿੱਲੀ ਸਿੱਖ ਦਾ ਪ੍ਰਬੰਧਕ ਕਮੇਟੀ ਜੋ ਪ੍ਰਧਾਨ ਹੈ, ਉਹਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਔਰ ਇਲੈਕਸ਼ਨ ਦੀ ਤਿਆਰੀ ਕਰ ਲੇ। ਜੇ ਤੁਹਾਡੇ ਕੋਲ ਮੈਂਬਰ ਆਏ, ਕੁਝ ਕਰਕੇ ਦਿਖਾਉਂਦੇ। ਤੁਸੀਂ ਦਿੱਲੀ ਕਮੇਟੀ ਦਾ ਨੁਕਸਾਨ ਹੀ ਕੀਤਾ, ਕੌਮ ਨੂੰ ਥੱਲੇ ਲਾਇਆ ਤੁਸੀਂ। ਔਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੀ ਇਹ ਆਪਣਾ ਸਰਕਾਰ ਹੈ, ਉਹਨੂੰ ਇਹ ਤੇ ਸੰਗਿਆਨ ਲੈਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਪੰਥ ਦੀ ਚੜ੍ਹਦੀ ਕਲਾ ਲੈਣਾ ਚਾਹੁੰਦੇ ਹੋ, ਨਾਲ ਲੈ ਕੇ ਚੱਲਣਾ ਚਾਹੁੰਦੇ ਹੋ, ਤੇ ਚੰਗਾ ਕੰਮ ਕਰ ਲਓ ਕੋਈ। ਇਹ ਜੋ ਕਮਿਊਨਿਟੀ ਹੈ, ਸਭ ਜਾਣਦੇ ਆ।
ਸਰਕਾਰੀ ਦਖਲ ਅੰਦਾਜ਼ੀ ਬੰਦ ਕਰੋ, ਬੰਦ ਕਰੋ। ਸਰਕਾਰੀ ਦਖਲ ਅੰਦਾਜ਼ੀ ਬੰਦ ਕਰੋ, ਬੰਦ ਕਰੋ। ਸਰਕਾਰ ਦੀ ਚਮਚਾਗਿਰੀ ਬੰਦ ਕਰੋ, ਬੰਦ ਕਰੋ। ਸਰਕਾਰ ਦੀ ਚਮਚਾਗਿਰੀ ਬੰਦ ਕਰੋ, ਬੰਦ ਕਰੋ। ਸਰਕਾਰੀ
ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ।
ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਜ਼ੁਲਮ ਹਿੰਦੁਸਤਾਨ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਨੇ ਕੀਤਾ ਹੈ, ਉਹਦੇ ਅਗੇਂਸਟ ਅਸੀਂ ਪ੍ਰੋਟੈਸਟ ਕਰਨ ਆਏ ਹਾਂ। ਔਰ ਤੁਸੀਂ ਇਹ ਦੇਖੋ, ਛੱਤੀ ਘੰਟਿਆਂ ਦੇ ਵਿੱਚ ਦਿੱਲੀ ਦੇ ਸਿੱਖਾਂ ਦਾ ਹੜ੍ਹ ਜਿਹੜਾ ਨਾ, ਉਹ ਇੱਥੇ ਇਸ ਮੁਜ਼ਾਹਰੇ ਵਿੱਚ ਸ਼ਾਮਲ ਹੋਇਆ, ਪ੍ਰੋਟੈਸਟ ਮਾਰਚ ਵਿੱਚ ਸ਼ਾਮਲ ਹੋਇਆ ਹੈ। ਅਸੀਂ ਮਾਸਟਰ ਜੀ ਦੀ ਜਗ੍ਹਾ ਕਿਉਂ ਚੁਣੀ ਹੈ? ਜਦ ਕਈ ਸਿੱਖਾਂ ਵੱਲੋਂ ਖਾਲਿਸਤਾਨ ਦੀ ਮੰਗ ਕੀਤੀ ਜਾ ਰਹੀ ਸੀ ਤੇ ਮਾਸਟਰ ਜੀ ਨੇ ਜਿਹੜੀ ਨੈਸ਼ਨਲ ਪਾਰਟੀ ਸੀ ਉਹਨੂੰ ਸਹਿਯੋਗ ਦੇਣ ਦੀ ਗੱਲ ਕੀਤੀ। ਮਾਸਟਰ ਜੀ ਦੇ ਨਾਲ ਕੀਤੇ ਸਾਰੇ ਵਾਅਦੇ ਅੱਜ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਉਹ ਬਦਲ ਰਹੀ ਹੈ ਔਰ ਉਸ ਤੋਂ ਮਰਮਤ ਹੋ ਰਹੀ ਹੈ। ਇਹ ਮਾਸਟਰ ਜੀ ਦਾ ਬੁੱਤ ਅਸੀਂ ਇਸੇ ਵਾਸਤੇ ਲਾਇਆ ਸੀ, ਦਿੱਲੀ ਦੇ ਸਾਰੇ ਬੁੱਤ ਤੱਕ ਲਓ, ਸਾਰਿਆਂ ਦੀ ਪਿੱਠ ਪਾਰਲੀਮੈਂਟ 'ਚ ਹੈ, ਪਰ ਮਾਸਟਰ ਜੀ ਦਾ ਮੂੰਹ ਇਸ ਹਿੰਦੁਸਤਾਨ ਦੀ ਸਰਕਾਰ ਵੱਲ ਹੈ। ਜਿਹੜੇ ਵਾਅਦੇ ਮਾਸਟਰ ਜੀ ਦੇ ਨਾਲ ਕੀਤੇ ਗਏ ਸਨ, ਸ਼੍ਰੋਮਣੀ ਅਕਾਲੀ ਦਲ ਨਾਲ ਕੀਤੇ ਗਏ ਸਨ, ਉਹਨਾਂ ਵਾਅਦਿਆਂ ਤੋਂ ਹਿੰਦੁਸਤਾਨ ਦੀ ਸਰਕਾਰ ਮੁਨਕਰ ਹੋ ਰਹੀ ਹੈ ਤੇ ਉਹਦੇ ਨਾਲ ਦਿੱਲੀ ਦੀ ਸਰਕਾਰ ਮੁਨਕਰ ਹੋ ਰਹੀ ਹੈ। ਮੁਨਕਰ ਕਿਸ ਵਾਸਤੇ ਹੋ ਰਹੀ ਹੈ? ਜਿਹੜੇ ਸ਼ਰਾਬੀ ਕਬਾਬੀ ਹੈਗੇ, ਜਿਨ੍ਹਾਂ ਦੀ ਇਨਕੁਆਰੀਆਂ ਨਹੀਂ ਹੋਣੀਆਂ, ਅਗਰ ਇਨਕੁਆਰੀਆਂ ਹੋਣ ਤੇ ਇਹਨਾਂ ਦਾ ਸਥਾਨ ਆਪਣੇ ਘਰ ਨਹੀਂ ਹੋਏਗਾ, ਈਡੀ ਦੇ ਦਫ਼ਤਰ 'ਚ ਰਾਤ ਵਜਾਇਆ ਕਰਨਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਤਨੀ ਵੱਡੀ ਬੇਇਨਸਾਫੀ ਸ਼ਾਇਦ ਅੰਗਰੇਜ਼ਾਂ ਨੇ ਨਹੀਂ ਕੀਤੀ। ਮੁਗਲਾਂ ਨੇ ਸਾਨੂੰ ਸ਼ਹੀਦ ਕੀਤਾ, ਪਰ ਇਹ ਜਿਹੀ ਬੇਈਮਾਨੀ ਜਿਹੜੀ ਸੀ ਉਹ ਨਹੀਂ ਕੀਤੀ ਸੀ। ਅੱਜ ਮੈਂ ਕਹਿਣਾ ਚਾਹੁੰਦਾ ਵਾਂ ਕਿ ਮਤ ਸਮਝੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਲਿਆ, ਮਤ ਸਮਝੋ। sukhbir singh badal ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਨਾਲੋਂ ਵੱਧ ਤਗੜਾ ਹੋ ਕੇ ਹਿੰਦੁਸਤਾਨ ਦੇ ਇਹਨਾਂ ਰਾਜਿਆਂ ਨਾਲ ਟੱਕਰ ਲੈਣ ਵਾਸਤੇ ਬਿਲਕੁਲ ਤਿਆਰ ਹੈ। ਅਸੀਂ ਇਹ ਜਿਹੜੀ ਬਦਮਾਸ਼ੀ ਕੀਤੀ ਹੈ ਇਹਨਾਂ ਨੇ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਬੜੇ ਬੜੇ ਵਕੀਲ ਬੈਠੇ ਨੇ ਇੱਥੇ, ਜਦ ਇਹ ਆਪਣਾ ਕੇਸ ਵਿਡਰਾ ਕਰ ਰਹੇ ਨੇ, ਵਿਡਰਾ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਬੇਈਮਾਨੀ ਕੀਤੀ ਹੈ ਉਹਦਾ ਖਮਿਆਜਾ ਹਿੰਦੁਸਤਾਨ ਦੀ ਸਰਕਾਰ ਭੁਗਤੇਗੀ। ਪਰ ਇਹ ਮਤ ਸਮਝੋ ਕਿ ਅਸੀਂ ਇਸ ਵਕਤ ਪੌਣੇ ਹਿੰਦੁਸਤਾਨ ਦੇ ਉੱਤੇ ਰਾਜ ਕਰ ਰਹੇ ਹਾਂ ਤੇ ਕੋਈ ਬੰਦਾ ਐਸਾ ਨਹੀਂ ਜੰਮਿਆ ਜਿਹੜਾ ਸਾਨੂੰ ਇੱਥੋਂ ਹਿਲਾ ਸਕੇ। ਸਾਡੇ ਹਰ ਉਸ ਕੰਮ ਨੂੰ ਜਿਹਦੇ ਕਨਸਟੀਟਿਊਸ਼ਨ ਇਨਵਾਲਵ ਹੈਗੀ, ਡੈਮੋਕ੍ਰੇਸੀ ਦਾ ਕਤਲ ਕਰਨ ਵਾਲੇ ਹੋ ਤੁਸੀਂ, ਤੁਸੀਂ ਇਸ ਕਤਲ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ।
ਅਸੀਂ ਤਾਂ ਜਦ ਦੇ ਜੰਮੇ ਹਾਂ, ਮੁਗਲਾਂ ਨਾਲ ਲੜਿਆ, ਅੰਗਰੇਜ਼ਾਂ ਨਾਲ ਲੜਿਆ, ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨਾਲ ਲੜਿਆ, ਤੇ ਹੁਣ ਤੁਹਾਡੀ ਘੱਟ ਰਹਿ ਗਈ ਸੀ, ਤੁਹਾਡੇ ਨਾਲ ਲੜ ਰਹੇ ਹਾਂ। ਅਸੀਂ ਆਪਣੀਆਂ ਜਾਇਜ਼ ਮੰਗਾਂ ਅਗਰ ਤੁਸੀਂ ਨਾ ਮੰਨੀਆਂ ਤੇ ਮਤ ਸਮਝੋ ਕਿ ਤੁਸੀਂ ਬੜੇ ਤਾਕਤਵਰ ਹੋ। ਸਿੱਖ ਕੌਮ ਦੀ ਤਾਕਤ ਦੇ ਅੱਗੇ ਕੋਈ ਨਹੀਂ ਟਿਕ ਸਕਿਆ। ਸੁਖਮਨੀ ਸਾਹਿਬ ਦੀ ਪੌੜੀ ਹੈਗੀ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਤਲੇ। ਤੁਸੀਂ ਇੱਥੇ ਰਾਜ ਨਹੀਂ ਕਰ ਸਕੋਗੇ, ਮੈਂ ਕਹਿ ਦਿਆਂ। ਹਾਲਾਤ ਬਿਲਕੁਲ ਤੁਹਾਡੇ ਵਾਸਤੇ ਖੁਸ਼ਗਵਾਰ ਨਹੀਂ। ਇਹ ਜਿਹੜਾ ਜ਼ੁਲਮ ਤੁਸੀਂ ਕੀਤਾ ਹੈ, ਇਹ ਡੈਮੋਕ੍ਰੇਸੀ ਦਾ ਕਤਲ ਕੀਤਾ ਹੈ, ਸਿੱਖਾਂ ਦੇ ਧਾਰਮਿਕ ਕੰਮਾਂ 'ਚ ਤੁਸੀਂ ਦਖਲ ਕੀਤਾ ਹੈ। ਤੁਸੀਂ ਅੱਗੇ ਹਜ਼ੂਰ ਸਾਹਿਬ ਕੀਤਾ ਹੈ, ਪਟਨਾ ਸਾਹਿਬ ਕੀਤਾ ਹੈ। ਦਿੱਲੀ ਦੇ ਵਿੱਚ ਤੁਸੀਂ ਇਹਨਾਂ ਨੂੰ ਇਲੈਕਸ਼ਨ ਦੇ ਦਿਨ ਸਾਨੂੰ ਪੁਲਿਸ ਰਾਹੀਂ ਬਾਹਰ ਕੱਢ ਕੇ ਚੋਣ ਕਰਾਈ ਹੈ, ਤੇ ਉਸ ਚੋਣ ਦੇ ਨਾਲ ਜਿਹੜੇ ਇਲੀਗਲ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਤੁਸੀਂ ਇਹ ਬਦਮਾਸ਼ੀ ਕਰ ਰਹੇ ਹੋ। ਸਾਢੇ ਤਿੰਨ ਸਾਲਾਂ 'ਚ ਜੇ ਤੁਸੀਂ ਸੱਚੇ ਸੀ ਤੇ ਫੈਸਲਾ ਕਰਾ ਲੈਂਦੇ ਹਾਈ ਕੋਰਟ ਦੇ ਜੱਜ ਕੋਲੋਂ, ਪਰ ਤੁਸੀਂ ਗਲਤ ਸੀ। ਇਸ ਲਈ ਮੈਂ ਹਾਲੇ ਵੀ ਬੇਨਤੀ ਕਰਦਾ ਕਿ ਹਿੰਦੁਸਤਾਨ ਦੀ ਸਰਕਾਰ ਬਾਜ ਆ ਜਾਵੇ, ਦਿੱਲੀ ਦੀ ਸਰਕਾਰ ਬਾਜ ਆ ਜਾਵੇ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਪ੍ਰੋਟੈਸਟ ਕਿਸੇ ਨਾ ਕਿਸੇ ਤਰੀਕੇ ਨਾਲ ਜਾਰੀ ਰੱਖਾਂਗੇ, ਜਦ ਤੱਕ ਇਹਨਾਂ ਬੇਈਮਾਨਾਂ ਨੂੰ ਤੁਸੀਂ ਦਿੱਲੀ ਕਮੇਟੀ ਚੋਂ ਕੱਢੋਗੇ ਨਹੀਂ ਔਰ ਜਿਹੜੇ ਮੈਂਬਰ ਬਾਹਰ ਕੱਢੇ ਉਹਨਾਂ ਨੂੰ ਬਹਾਲ ਨਹੀਂ ਕਰੋਗੇ। ਮੈਂ ਇਹ ਬੇਨਤੀ ਕਰ ਰਿਹਾ ਹਾਂ, ਅੱਜ ਜਿਤਨੀ ਵੱਡੀ ਗਿਣਤੀ ਦੇ ਵਿੱਚ ਸਾਡੇ ਵਰਕਰ ਦਿੱਲੀ ਦੇ ਸਿੱਖ ਇਕੱਠੇ ਹੋਏ ਹਨ, ਮੈਂ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਸੌ ਪਰਸੈਂਟ, ਨੜਿਨਵੇਂ ਪਰਸੈਂਟ ਨਹੀਂ, ਨੱਬੇ ਪਰਸੈਂਟ ਨਹੀਂ, ਸੌ ਪਰਸੈਂਟ ਸਾਡੇ ਵਰਕਰਾਂ ਨੇ, ਸਿੱਖ ਕੌਮ ਨਾਲ ਦਰਦ ਰੱਖਣ ਵਾਲੀਆਂ ਸ਼ਖਸੀਅਤਾਂ ਨੇ ਇੱਥੇ ਅੱਜ ਹਾਜ਼ਰੀ ਲਵਾਈ ਹੈ। ਮੈਂ ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ ਔਰ ਸਮੁੱਚੇ ਅਕਾਲੀ ਦਲ ਦੇ ਵਰਕਰਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਔਰ ਅੱਗੋਂ ਵੀ ਇਸੇ ਤਰ੍ਹਾਂ ਇਹ ਲੜਾਈ ਮੁੱਕਣੀ ਨਹੀਂ, ਸਾਨੂੰ ਆਪਣਾ ਸਹਿਯੋਗ ਦਿੰਦੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੀ ਵੀ ਸੰਗਤ ਆਈ ਹੈ, ਮੈਂ ਬੇਨਤੀ ਕਰਨੀ ਚਾਹੁੰਦਾ, ਲੰਗਰ ਤਿਆਰ ਹੈ ਔਰ ਲੰਗਰ ਛਕੇ ਬਗੈਰ ਆਪਣੇ ਘਰਾਂ ਵਿੱਚ ਨਾ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਨਾ ਸਾਹਿਬ ਨੇ ਸਾਰੀਆਂ ਗੱਲਾਂ ਟੱਚ ਕਰ ਲਈਆਂ ਨੇ। ਮੈਂ ਸਮਝਦਾ ਸਰਕਾਰ ਨੇ ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ, ਘਾਣ ਕੀਤਾ ਹੈ ਔਰ ਸਰਕਾਰ ਇਹ ਸੋਚਦੀ ਹੋਏਗੀ ਕਿ ਇਹ ਜਿਹੜਾ ਉਹਨਾਂ ਨੇ ਕਾਰਾ ਕੀਤਾ, ਹਾਈ ਕੋਰਟ 'ਚੋਂ ਵਿਡਰਾਅ ਕਰਕੇ ਇਹ ਕਲਰਕ ਕੋਲੋਂ ਆਪਣਾ ਆਰਡਰ ਕਰਵਾ ਕੇ, ਇਹ ਕਦੀ ਕੌਮ ਬਰਦਾਸ਼ਤ ਨਹੀਂ ਕਰੇਗੀ ਔਰ ਇਹਦਾ ਮਾਕੂਲ ਜਵਾਬ ਸੜਕਾਂ ਤੇ ਵੀ ਦਿਆਂਗੇ ਅਸੀਂ, ਲੀਗਲੀ ਵੀ ਦਿਆਂਗੇ। ਇਹ ਮੈਂ ਸਮਝਦਾ ਵਾਂ ਕਿ ਉਹੀ ਕੰਮ ਹੈ ਕਿ ਕਿਸੇ ਵੀ ਤਰੀਕੇ ਅਸੀਂ ਸਰਕਾਰੀ ਦਖਲ ਜਿਹੜਾ ਗੁਰਦੁਆਰਿਆਂ 'ਚ ਦੇਣਾ ਉਹ ਬਰਦਾਸ਼ਤ ਨਹੀਂ ਹੋਏਗਾ। ਇਹ ਸਾਡਾ ਮੁਜ਼ਾਹਰਾ ਜਿੱਥੇ ਸਰਕਾਰ ਦੇ ਖਿਲਾਫ ਹੈ, ਕਮੇਟੀ ਦੇ ਕਰਪਟ ਅਹੁਦੇਦਾਰਾਂ ਦੇ ਖਿਲਾਫ ਹੈ, ਗੈਰ ਲੀਗਲੀ ਅਨਲੀਗਲੀ ਚੁਣੀ ਹੋਈ ਕਮੇਟੀ ਦੇ ਖਿਲਾਫ ਹੈ।
ਬੁੱਕ ਲਿਆਏ ਆ, ਸਾੜੋ ਸਰਕਾਰ ਨੇ ਹਾਂ ਤੇ ਆਪਣੇ ਦਫ਼ਤਰ ਦੇ ਬਾਹਰ ਅੱਗ ਲਾ ਦਿਓ।
ਅਸੀਂ ਸਰਕਾਰ ਨੂੰ ਕਵਾਂਗੇ ਆਰਡਰ ਵਾਪਸ ਲਵੋ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਦੇਗ ਤੇਗ ਫਤਿਹ, ਦੇਗ ਤੇਗ ਫਤਿਹ। ਸ਼ਹੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ, ਸ਼ਹੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਦੇ। ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ, ਸਰਕਾਰੀ ਟੋਲਾ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ShiromaniAkaliDal ਜਿੰਦਾਬਾਦ, ShiromaniAkaliDal ਜਿੰਦਾਬਾਦ, sukhbirsinghbadal ਜਿੰਦਾਬਾਦ, sukhbirsinghbadal ਜਿੰਦਾਬਾਦ। ਬੀਜੇਪੀ ਸਰਕਾਰ ਆਪਣਾ ਦਖਲ ਅੰਦਾਜ਼ੀ ਬੰਦ ਕਰੇ,
ਬੰਦ ਕਰੇ, ਬੰਦ ਕਰੇ।
ਬੀਜੇਪੀ ਦਖਲ ਅੰਦਾਜ਼ੀ ਗੁਰਦੁਆਰਾ ਕਮੇਟੀ ਵਿੱਚ ਬੰਦ ਕਰੇ,
ਬੰਦ ਕਰੇ, ਬੰਦ ਕਰੇ।
ऐसे मत करो, ऐसे मत करो। ये देखो ਦਿੱਲੀ ਪੁਲਿਸ, ਹਾਏ ਹਾਏ ਦਿੱਲੀ ਪੁਲਿਸ, ਹਾਏ ਹਾਏ ਦਿੱਲੀ ਪੁਲਿਸ, ਹਾਏ ਹਾਏ। ਇਹ ਧੱਕਾ,
ਕਨਸਟੀਟਿਊਸ਼ਨ ਰਾਈਟ ਵਾਇਲੇਟ ਕੀਤਾ ਦਿੱਲੀ ਪੁਲਿਸ ਨੇ, ਸ਼ਰੇਆਮ ਧੱਕਾ ਪੁਤਲਾ ਨਹੀਂ ਜਲਾਉਣ ਇਹ ਦਿੱਲੀ ਪੁਲਿਸ ਗਲਤ ਕਰ ਰਹੀ ਹੈ।
ਇਹ ਧੱਕਾ, ਇਹ ਧੱਕਾ, ਇਹ ਧੱਕਾ। ਇਹ ਦਿੱਲੀ ਪੁਲਿਸ ਦਿੱਲੀ ਪੁਲਿਸ ਸਰਕਾਰ ਦੇ ਕਹਿਣ ਤੇ, ਚੋਰ ਮਨਜਿੰਦਰ ਸਿੰਘ ਸਿਰਸਾ ਦੇ ਕਹਿਣ ਤੇ ਇਹ ਸਭ ਕਰ ਰਹੀ ਹੈ, ਇਹ ਸਿਰਸਾ ਦਿੱਲੀ ਹਾਏ ਹਾਏ ਦਿੱਲੀ।
ਗਲਤ ਕਰ ਰਹੀ ਹੈ ਦਿੱਲੀ ਪੁਲਿਸ, ਹਾਏ ਹਾਏ।
ਇਹ ਦੇਖੋ, ਇਹ ਦੇਖੋ, ਇਹ ਦੇਖੋ, ये दिल्ली पुलिस मिली हुई है, ये दिल्ली पुलिस सरकार के मिली हुई है।
ਦਿੱਲੀ ਪੁਲਿਸ, ਹਾਏ ਹਾਏ। ਦਿੱਲੀ ਪੁਲਿਸ ਹਾਏ ਹਾਏ।
ਪੁਲਿਸ ਪੁਲਿਸ ਵਾਲਾ ਪੁਤਲਾ ਮਾਰ ਰਿਹਾ। ਨਾ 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 ਭਾਜੀ, ਗਲਤ ਹੈ, ਇਹ ਗਲਤ ਹੈ ਭਾਜੀ, ਗਲਤ ਹੈ।
ਇਹ ਗਲਤ ਬਿਲਕੁਲ। ਇਹ ਬਦਮਾਸ਼ੀ ਹੈ।
ਤੁਸੀਂ ਪੱਗ ਦਾ ਮਾਨ ਨਹੀਂ ਰੱਖਿਆ, ਪੱਗ ਦਾ ਮਾਨ ਨਹੀਂ ਰੱਖਿਆ।
ਸਾਡੀ ਕੌਮ ਦਾ ਸਰਕਾਰ ਭੁਗਤ ਰਹੀ ਹੈ।
ਸਾਡੇ ਗੁਰੂ ਘਰ ਹਮਲੇ ਹੋ ਰਹੇ ਆ।
ਸਾਡੀ ਕਨਸਟੀਟਿਊਸ਼ਨ ਦੇ ਖਿਲਾਫ
ਇਹ ਪੁਲਿਸ ਨੇ ਗਲਤ ਕੀਤਾ।
ਦਿੱਲੀ ਪੁਲਿਸ ਹਾਏ ਹਾਏ, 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 ਹਾਏ ਹਾਏ, ਹਾਏ ਹਾਏ, ਹਾਏ ਹਾਏ।
ਦਿੱਲੀ ਪੁਲਿਸ ਦਿੱਲੀ ਪੁਲਿਸ ਦਿੱਲੀ ਪੁਲਿਸ ਇਹ ਦਿੱਲੀ ਪੁਲਿਸ।
ਇਹ ਸਾਡੇ ਰਾਈਟ ਟੂ ਪ੍ਰੋਟੈਸਟ ਨੂੰ ਵਾਇਲੇਟ ਕਰ ਰਹੀ ਹੈ। ਦਿੱਲੀ ਪੁਲਿਸ ਨੇ ਸਾਨੂੰ ਪੁਤਲਾ ਨਹੀਂ ਜਲਾਣ ਦਿੱਤਾ, ਸਾਨੂੰ ਪੁਤਲਾ ਲੈ ਕੇ ਸਾਈਡ ਤੇ ਨਹੀਂ ਜਾਣ ਦਿੱਤਾ।
ਦਿੱਲੀ ਸਰਕਾਰ ਦੀ ਦਖਲਅੰਦਾਜ਼ੀ ਨਾਲ ਸਾਡੇ ਦੋ ਮੈਂਬਰ ਜੋ ਗਲਤ ਤਰੀਕੇ ਨਾਲ ਹਟਾ ਕੇ ਆਪਣੇ ਸ਼ਰਾਬੀ ਖੁਆਬੀ ਮੈਂਬਰ ਇਸ ਦੇ ਅੰਦਰ ਪਾਤੇ, ਜਿਹੜੇ ਬਣਦੇ ਨਹੀਂ ਸੀਗਾ। ਉਹ ਇਹਦੇ ਦੇ ਬਾਵਜੂਦ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਦਿੱਲੀ ਸਰਕਾਰ ਦੇ ਖਿਲਾਫ ਕਿ ਸਾਡੇ ਗੁਰੂ ਧਾਮਾਂ ਦੇ ਦਿੱਲੀ ਸਰਕਾਰ ਡਾਇਰੈਕਟ ਅਟੈਕ ਕਰ ਰਹੀ ਹੈ। ਉਹਦੇ ਵਾਸਤੇ ਅਸੀਂ ਇਹ ਪੁਤਲਾ ਲੈ ਕੇ ਜਾ ਰਹੇ ਸੀਗੇ ਸਾਈਡ ਤੇ, ਜਿੱਥੇ ਅਸੀਂ ਪ੍ਰੋਟੈਸਟ ਕਰਨਾ ਸੀਗਾ ਸ਼ਾਂਤਮਈ। ਪਰ ਦਿੱਲੀ ਪੁਲਿਸ ਨੇ, ਜਿਹੜਾ ਦਿੱਲੀ ਦਾ ਇੱਕ ਸਿੱਖ ਗੱਦਾਰ ਮੰਤਰੀ ਹੈ ਮਨਜਿੰਦਰ ਸਿੰਘ ਸਿਰਸਾ ਚੋਰ, ਜਿਹੜਾ ਗੁਰੂ ਘਰ ਦੇ ਪੈਸੇ ਖਾ ਗਿਆ, ਅੱਜ ਮੰਤਰੀ ਬਣਾ ਕੇ ਪਾ ਗਿਆ, ਉਹਨੇ ਦਿੱਲੀ ਪੁਲਿਸ ਨੂੰ ਇਸ਼ਾਰਾ ਕੀਤਾ ਕਿ ਇਹ ਪੁਤਲਾ ਨਹੀਂ ਜਾਣਾ ਚਾਹੀਦਾ। ਦਿੱਲੀ ਪੁਲਿਸ ਨੇ ਆਹ ਪੁਤਲਾ ਫੜਿਆ। ਕਿੱਧਰ ਕਿੱਧਰ ਇਹ ਫੜਿਆ ਜੀ, ਇਹ ਚੱਕ ਕੇ ਲੈ ਗਏ, ਇਹ ਚੱਕ ਕੇ ਲੈ ਗਏ, ਇਹ ਪਿਆ ਉਹਦੇ ਡੰਡੀਆਂ। ਇਹ ਦਿੱਲੀ ਪੁਲਿਸ ਨੇ ਆਹ ਫੜਿਆ। ਇਹ ਦਿੱਲੀ ਦੀ ਪੁਲਿਸ ਵੀ ਦਿੱਲੀ ਸਰਕਾਰ ਨਾਲ ਮਿਲੀ ਹੋਈ ਹੈ। ਮਨਜਿੰਦਰ ਸਿੰਘ ਸਿਰਸਾ ਨੇ ਅੱਜ ਦਿੱਲੀ ਪੁਲਿਸ ਨੇ ਇੰਸਟਰਕਸ਼ਨ ਦੇਤੀ ਕਿ ਅੱਜ ਅੱਜ ਇੱਕ ਗੱਲ ਕਲੀਅਰ ਹੋ ਗਈ ਕਿ ਮਨਜਿੰਦਰ ਸਿੰਘ ਸਿਰਸਾ ਜਨਸੰਘੀ ਹੈ।
ਉਹ ਸਿੱਖ ਹੀ ਨਹੀਂ ਹੈ। ਜੇਕਰ ਉਹ ਸਿੱਖ ਹੁੰਦਾ ਤੇ ਜਿਹੜੇ ਗੁਰੂ ਘਰ ਹਮਲੇ ਹੋਏ ਆ ਬੀਜੇਪੀ ਦੇ, ਜਿਹੜੇ ਉਹਨੇ ਆਪ ਕਰਾਇਆ, ਅੱਜ ਸਾਬਤ ਹੋ ਗਿਆ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਰਤੀ ਜਨਤਾ ਪਾਰਟੀ ਮੈਨੇਜਮੈਂਟ ਕਮੇਟੀ ਬਣ ਚੁੱਕੀ ਹੈ। ਇਕਤਾਲੀ ਸਾਲਾਂ ਬਾਅਦ ਅੱਜ ਫਿਰ ਸਾਨੂੰ ਆਪਰੇਸ਼ਨ ਬਲੂ ਸਟਾਰ ਯਾਦ ਕਰਾਇਆ ਗਿਆ।
ਭਾਜੀ, ਪੁਤਲਾ ਫੂਕਣ ਦੀ ਲੋੜ ਹੀ ਕੀ ਸੀ?
ਦੇਖੋ, ਪੁਤਲਾ ਫੂਕਣ ਦੀ ਲੋੜ ਇਸ ਕਰਕੇ ਹੈ ਕਿ ਜਦੋਂ ਦਿੱਲੀ ਦੇ ਚੁਣੇ ਹੋਏ ਮੰਤਰੀ, ਜਿਨ੍ਹਾਂ ਨੇ ਸੰਵਿਧਾਨ ਦੀ ਸਹੁੰ ਚੁੱਕੀ ਕਿ ਮੈਂ ਭੈ ਜਾਂ द्वेष के बिना किसी के साथ भेदभाव किए बिना ਸੰਵਿਧਾਨ की ਪਾਲਣਾ ਕਰੂੰਗਾ, ਉਹ ਸੰਵਿਧਾਨ ਦੀ ਪਾਲਣਾ ਤੋਂ ਭੱਜ ਗਏ। ਉਹਨਾਂ ਨੇ ਦੁਰਭਾਵਨਾ ਦੇ ਤਹਿਤ ਸਾਡੇ ਦੋ ਮੈਂਬਰਾਂ ਦੀ ਮੈਂਬਰੀ ਰੱਦ ਕੀਤੀ। ਅਸੀਂ ਉਹਦਾ ਵਿਰੋਧ ਜਤਾਉਣ ਆਏ ਆ। ਦਿੱਲੀ ਦੇ ਕੋਨੇ ਕੋਨੇ ਤੋਂ ਸਿੱਖ ਚੱਲ ਕੇ ਆਏ ਨੇ। ਅਸੀਂ ਇਤਨੀ ਗਰਮੀ ਦੇ ਵਿੱਚ, ਜਿਹੜਾ ਪੰਤਾਲੀ ਡਿਗਰੀ ਟੈਂਪਰੇਚਰ ਹੈ, ਇਹ ਸਾਡੇ ਤੋਂ ਪਸੀਨਾ ਚੋ ਰਿਹਾ, ਅਸੀਂ ਤਾਂ ਪ੍ਰਦਰਸ਼ਨ ਕਰਨ ਆਏ ਆ ਔਰ ਸਾਡੇ ਹੱਥੋਂ ਪੁਤਲਾ ਖੋਇਆ ਜਾ ਰਿਹਾ, ਸਾਨੂੰ ਪੁਤਲਾ ਨਹੀਂ ਲੈ ਕੇ ਜਾਇਆ ਜਾ ਰਿਹਾ।
ਅੱਜ ਇਹ ਦਿੱਲੀ ਪੁਲਿਸ ਵੀ ਸੰਵਿਧਾਨ ਦੀ ਸੋਚ ਚੁੱਕਦੀ ਹੈ।
ਇਹ ਗਲਤ ਗੱਲ ਹੈ। ਜ- ਜਿਵੇਂ ਮੰਤਰੀਆਂ ਨੇ ਵ- ਸੰਵਿਧਾਨ ਦੀ ਅਵਗਿਆ ਕੀਤੀ ਹੈ, ਸੰਵਿਧਾਨ ਦੀ ਸਹੁੰ ਚੁੱਕ ਕੇ ਝੂਠ ਬੋਲਿਆ ਔਰ ਗਲਤ ਕੰਮ ਕੀਤਾ, ਉਹ ਵੀ ਦਿੱਲੀ ਪੁਲਿਸ ਨੇ ਸੰਵਿਧਾਨ ਨੂੰ ਅਵਗਿਆ ਕੀਤੀ ਹੈ।
ਅੱਜ ਇੱਕ ਗੱਲ ਕਲੀਅਰ ਹੋ ਗਈ,
ਇਹ ਸੰਵਿਧਾਨ ਨੂੰ ਨਹੀਂ ਮੰਨਦੇ, ਨਹੀਂ ਮੰਨਦੇ, ਨਹੀਂ ਮੰਨਦੇ ਔਰ ਰਾਈਟ ਟੂ ਪ੍ਰੋਟੈਸਟ ਸਾਡਾ ਅਫੈਕਟਡ ਹੋਇਆ ਜੀ।
ਅੱਜ ਇੱਕ ਗੱਲ ਕਲੀਅਰ ਹੋ ਗਈ, ਦਿੱਲੀ ਕਮੇਟੀ ਦੇ ਉੱਤੇ ਮੱਸੇ ਰੰਗੜ, ਅਬਦਾਲੀ, ਜਿੰਨੇ ਵੀ ਕੌਮ ਦੇ ਗੱਦਾਰ ਹੋਏ ਆ, ਉਹ ਅੱਜ ਦਿੱਲੀ ਕਮੇਟੀ ਉੱਤੇ ਕਾਬਜ ਹੋ ਗਏ ਆ। ਸਰਕਾਰ ਨਾਲ ਮਿਲ ਕੇ ਇੱਥੇ ਨਿਸ਼ਾਨ ਸਾਹਿਬ ਦੀ ਜਗ੍ਹਾ ਉਹ ਦਿਨ ਦੂਰ ਨਹੀਂ ਜਿਹੜਾ ਬੀਜੇਪੀ ਦਾ ਝੰਡਾ ਲਾਣਗੇ, ਜਿਹੜਾ ਸਾਡਾ ਖਾਲਸੇ ਨਿਸ਼ਾਨ ਹੈ ਖੰਡਾ, ਉਹ ਜਗ੍ਹਾ ਬੀਜੇਪੀ ਦਾ ਕਮਲ ਲਾਣਗੇ। ਇਹ ਦਿਨ ਦੂਰ ਨਹੀਂ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਗੁਰਦੁਆਰਾ ਕਮੇਟੀ ਦੇ ਵਿੱਚ ਸਰਕਾਰ ਦੀ ਤਰਫੋਂ ਉਹਨਾਂ ਨੇ ਇੱਥੇ ਕਬਜ਼ਾ ਕਰਵਾਉਣ ਦੀ ਪਹਿਲੇ ਵੀ ਕੋਸ਼ਿਸ਼ ਕੀਤੀ, ਹੁਣ ਇਹਨਾਂ ਨੇ ਵਿਧਾਨ ਨੂੰ ਤੋੜਿਆ ਹੈਗਾ।
और सिखों के धर्म में ये इंटरफेरेंस नहीं बर्दाश्त करेगी कौम।
ਸਾਡੇ ਦੋ ਬੰਦਿਆਂ ਨੇ ਨੂੰ ਜੋ ਇਹਨਾਂ ਨੇ ਆਪਣੀ ਸਰਕਾਰ ਕੋਲੋਂ ਉਹਨਾਂ ਨੂੰ ਇੱਥੋਂ ਵਾਪਸ ਲੈ ਗਏ ਹਨ। ਅਸੀਂ ਚਾਹੁੰਦੇ ਹਾਂ ਕਿ ਅਗਰ ਸਰਕਾਰ ਇਸ ਦੇ ਵਿੱਚ ਦਖਲ ਅੰਦਾਜ਼ੀ ਕਰੇਗੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ, ਇਹਦਾ ਇਤਨਾ ਵੱਡਾ ਨੁਕਸਾਨ ਹੋਏਗਾ ਇਹ ਸਰਕਾਰ ਨੂੰ।
ਮੈਂ ਸਮਝਦਾ ਵਾਂ ਕਿ ਇਹ ਡੈਮੋਕ੍ਰੇਸੀ ਦੀ ਹੱਤਿਆ ਕੀਤੀ ਹੈ ਦਿੱਲੀ ਸਰਕਾਰ ਨੇ, ਰੇਖਾ ਗੁਪਤਾ ਦੀ ਸਰਕਾਰ ਨੇ, ਦਿੱਲੀ ਗੁਰਦੁਆਰਾ ਕਮੇਟੀ ਨੇ ਇਹ ਸਾਜ਼ਿਸ਼ ਦੇ ਅਧੀਨ ਸਿੱਖਾਂ ਦੇ ਗੁਰਦੁਆਰੇ ਚ ਇੰਟਰਫੇਰੈਂਸ ਕੀਤੀ ਹੈ।
ਔਰ ਮੈਂ ਜਿੱਥੇ ਅਮਿਤ ਸ਼ਾਹ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਉਹ ਇੱਥੇ ਗੁਰਦੁਆਰਾ ਕਮੇਟੀ ਦੇ ਵਿੱਚ ਆਪਣਾ ਬਰਦਾ ਹਮ ਬਰਦਾਸ਼ਤ ਨਹੀਂ करेंगे और ਮਨਜੀਤ ਆਪਣਾ ਮਨਜਿੰਦਰ ਸਿੰਘ ਸਰਸਾ और साथ में ਕਾਲਕਾ को हम ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਅਗਰ ਤੂੰ ਇਹ ਇੱਥੇ ਕਬਜ਼ਾ ਕਰਵਾਉਣ ਦੀ ਕੋਸ਼ਿਸ਼ ਕਰੇਗਾ ਸਰਕਾਰ ਦੀ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇਹ ਇੰਟਰਫੇਰੈਂਸ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬੜੀ ਜਗ੍ਹਾ ਕਰ ਚੁੱਕੇ ਨੇ ਔਰ ਇਹ ਹਾਈ ਕੋਰਟ 'ਚ ਕੇਸ ਪਾਇਆ ਸੀ, ਹਾਈ ਕੋਰਟ ਦੀ ਵੇਟ ਕਿਉਂ ਨਹੀਂ ਕੀਤੀ ਤੁਸੀਂ ਜੱਜਮੈਂਟ ਦੀ? ਤੁਸੀਂ ਕੇਸ ਵਿਡਰਾਅ ਕਿਉਂ ਕਰ ਲਿਆ? ਕਿਉਂਕਿ ਤੁਹਾਡੇ ਮਤਲਬ ਦਾ ਫੈਸਲਾ ਨਹੀਂ ਆਣਾ। ਇਹ ਚੋਰੀ ਮੋਰੀ ਨਾਲ ਜਿਨ੍ਹਾਂ ਨੇ ਅੰਮ੍ਰਿਤ ਵੀ ਛਕਿਆ, ਜਿਨ੍ਹਾਂ ਨੇ ਮੈਂ ਸਮਝਦਾ ਦਾੜ੍ਹੀ ਰੰਗੀ ਹੋਈ ਹੈ, ਜਿਨ੍ਹਾਂ ਦੇ ਪੰਜਾਬੀ ਦਾ ਟੈਸਟ ਕਰੋ ਹੋਇਆ, ਔਰ ਜਿਹੜੇ ਦੋ ਮੈਂਬਰ ਕੱਢੇ ਨੇ ਉਹਨਾਂ ਨੂੰ ਨੋਟਿਸ ਕਿਉਂ ਨਾ ਦਿੱਤਾ ਗਿਆ?
ਅੱਜ ਦੇਖ ਦਿੱਲੀ ਦਾ ਸਿੱਖ ਸੜਕਾਂ ਤੇ ਆ ਗਿਆ ਔਰ ਸਾਡਾ ਬਸ ਜਿਹੜਾ ਹੋਏਗਾ ਅਸੀਂ ਕਰਾਂਗੇ।
ਇਹ ਸਾਰੀਆਂ ਮੈਂ ਸਮਝਦਾ ਇਹ ਇਹ ਡੈਮੋਕ੍ਰੇਸੀ ਦਾ ਮਰਡਰ ਕੀਤਾ ਹੈ ਸਰਕਾਰ ਨੇ, ਰੇਖਾ ਗੁਪਤਾ ਦੀ ਸਰਕਾਰ ਔਰ ਦਿੱਲੀ ਗੁਰਦੁਆਰਾ ਕਮੇਟੀ ਨੇ। ਚੁਣੇ ਹੋਏ ਮੈਂਬਰ ਹਟਾਏ ਨੇ, ਕੋਰਟ ਦੇ ਵਿੱਚ ਕੇਸ ਪਾ ਕੇ ਵਾਪਸ ਲੈਂਦੇ ਨੇ। ਇਹ ਸਿੱਧਾ ਸਿੱਖਾਂ ਦੇ ਗੁਰੂ ਘਰਾਂ ਦੇ ਵਿੱਚ ਸਰਕਾਰ ਦੀ ਦਖਲਅੰਦਾਜ਼ੀ ਹੈ, ਜਿਸ ਨੂੰ ਕੌਮ ਕਦੀ ਬਰਦਾਸ਼ਤ ਨਹੀਂ ਕਰੇਗੀ।
ਆਪਣਾ ਜਿਹੜੀਆਂ ਸਰਕਾਰਾਂ ਹੈ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਨ੍ਹਾਂ ਦੇ ਮਗਰ ਲੱਗ ਕੇ ਤੁਸੀਂ ਸਾਡੀ ਕੌਮ ਦਾ ਨੁਕਸਾਨ ਕਰਨਾ ਚਾਹ ਰਹੇ ਹੋ, ਤੁਹਾਨੂੰ ਉਹਨਾਂ ਕਰਕੇ ਵੋਟਾਂ ਨਹੀਂ ਮਿਲਣੀਆਂ। ਪੰਥ ਦੀ ਸੋਚੋ। ਇਹ ਦੋ ਬੰਦੇ ਜਿਹੜੇ ਤੁਹਾਡੇ ਨਾਲ ਮਗਰ ਲੱਗ ਕੇ ਤੁਸੀਂ ਇਹ ਸਾਰੇ ਕਾਰਜ ਕਰ ਰਹੇ ਹੋ, ਇਹ ਕੋਈ ਤੁਹਾਨੂੰ ਕੋਈ ਆਪਣਾ ਉਹ ਉਹ ਨਹੀਂ ਦੇ ਸਕਦੇ, ਸਿੱਖੀ ਦਾ ਮੈਂਡੇਟ ਨਹੀਂ ਦੇ ਸਕਦੇ। ਸਿੱਖ ਪੰਥ ਜਾਣੂ ਆ ਔਰ ਇਹਨਾਂ ਦਾ ਮਗਰ ਕੋਈ ਨਹੀਂ ਹੈਗਾ। ਅੱਜ ਜੋ ਸਰਕਾਰਾਂ ਨੇ, ਦਿੱਲੀ ਸਰਕਾਰ ਨੇ ਜੋ ਕੀਤਾ, ਇਹਨਾਂ ਨੂੰ ਬੜੀ ਇਹਦੀ ਅਸੀਂ ਨਿਖੇਧੀ ਕਰਦੇ ਹਾਂ। ਔਰ ਪੌਣੇ ਚਾਰ ਸਾਲ ਹੋ ਗਏ ਨੇ, ਇਲੈਕਸ਼ਨ ਦਾ ਟਾਈਮ ਆ ਗਿਆ। ਅਗਰ ਇਹ ਗਲਤ ਸੀ ਤਾਂ ਪਹਿਲਾਂ ਕਿਉਂ ਨਹੀਂ ਠੀਕ ਕੀਤਾ? ਉਹ ਅੱਜ ਸਮਾਂ ਆ ਗਿਆ, ਸਭ ਜਾਣਦੇ ਨੇ ਔਰ ਸਮਾਂ ਆਇਆ ਕਿ ਦੱਸੇਗਾ ਇਹਨਾਂ ਨੂੰ। ਜੋ ਦਿੱਲੀ ਸਿੱਖ ਦਾ ਪ੍ਰਬੰਧਕ ਕਮੇਟੀ ਜੋ ਪ੍ਰਧਾਨ ਹੈ, ਉਹਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ ਔਰ ਇਲੈਕਸ਼ਨ ਦੀ ਤਿਆਰੀ ਕਰ ਲੈ। ਜੇ ਤੁਹਾਡੇ ਕੋਲ ਮੈਂਬਰ ਆਏ, ਕੁਝ ਕਰਕੇ ਦਿਖਾਉਂਦੇ। ਤੁਸੀਂ ਦਿੱਲੀ ਕਮੇਟੀ ਦਾ ਨੁਕਸਾਨ ਹੀ ਕੀਤਾ, ਕੌਮ ਨੂੰ ਥੱਲੇ ਲਾਇਆ ਤੁਸੀਂ। ਪਰ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਹੜੀ ਇਹ ਆਪਣਾ ਸਰਕਾਰ ਹੈ, ਉਹਨੂੰ ਇਹ ਤੇ ਸੰਗਿਆਨ ਲੈਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਪੰਥ ਦੀ ਚੜ੍ਹਦੀ ਕਲਾ ਲੈਣਾ ਚਾਹੁੰਦੇ ਹੋ, ਨਾਲ ਲੈ ਕੇ ਚੱਲਣਾ ਚਾਹੁੰਦੇ ਹੋ, ਤੇ ਚੰਗਾ ਕੰਮ ਕਰ ਲਓ ਕੋਈ। ਇਹ ਜੋ ਕਮਿਊਨਿਟੀ ਹੈ, ਸਭ ਜਾਣਦੇ ਆ।
ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜਾ ਜ਼ੁਲਮ ਹਿੰਦੁਸਤਾਨ ਦੀ ਸਰਕਾਰ ਤੇ ਦਿੱਲੀ ਦੀ ਸਰਕਾਰ ਨੇ ਕੀਤਾ, ਉਹਦੇ ਅਗੇਂਸਟ ਅਸੀਂ ਪ੍ਰੋਟੈਸਟ ਕਰਨ ਆਏ ਹਾਂ। ਔਰ ਤੁਸੀਂ ਇਹ ਦੇਖੋ, ਛੱਤੀ ਘੰਟਿਆਂ ਦੇ ਵਿੱਚ ਦਿੱਲੀ ਦੇ ਸਿੱਖਾਂ ਦਾ ਹੜ੍ਹ ਜਿਹੜਾ ਨਾ, ਉਹ ਇੱਥੇ ਇਸ ਮੁਜ਼ਾਹਰੇ ਵਿੱਚ ਸ਼ਾਮਲ ਹੋਇਆ, ਪ੍ਰੋਟੈਸਟ ਮਾਰਚ ਵਿੱਚ ਸ਼ਾਮਲ ਹੋਇਆ ਹੈ। ਅਸੀਂ ਮਾਸਟਰ ਜੀ ਦੀ ਜਗ੍ਹਾ ਕਿਉਂ ਚੁਣੀ ਹੈ? ਜਦ ਕਈ ਸਿੱਖਾਂ ਵੱਲੋਂ ਖਾਲਿਸਤਾਨ ਦੀ ਮੰਗ ਕੀਤੀ ਜਾ ਰਹੀ ਸੀ ਤੇ ਮਾਸਟਰ ਜੀ ਨੇ ਜਿਹੜੀ ਨੈਸ਼ਨਲ ਪਾਰਟੀ ਸੀ ਉਹਨੂੰ ਸਹਿਯੋਗ ਦੇਣ ਦੀ ਗੱਲ ਕੀਤੀ। ਮਾਸਟਰ ਜੀ ਦੇ ਨਾਲ ਕੀਤੇ ਸਾਰੇ ਵਾਅਦੇ ਅੱਜ ਹਿੰਦੁਸਤਾਨ ਦੀ ਸਰਕਾਰ ਜਿਹੜੀ ਹੈ ਉਹ ਬਦਲ ਰਹੀ ਹੈ ਔਰ ਉਸ ਤੋਂ ਮਰਮਤ ਹੋ ਰਹੀ ਹੈ। ਇਹ ਮਾਸਟਰ ਜੀ ਦਾ ਬੁੱਤ ਅਸੀਂ ਇਸੇ ਵਾਸਤੇ ਲਾਇਆ ਸੀ, ਦਿੱਲੀ ਦੇ ਸਾਰੇ ਬੁੱਤ ਤੱਕ ਲਓ, ਸਾਰਿਆਂ ਦੀ ਪਿੱਠ ਪਾਰਲੀਮੈਂਟ 'ਚ ਹੈ, ਪਰ ਮਾਸਟਰ ਜੀ ਦਾ ਮੂੰਹ ਇਸ ਹਿੰਦੁਸਤਾਨ ਦੀ ਸਰਕਾਰ ਵੱਲ ਹੈ। ਜਿਹੜੇ ਵਾਅਦੇ ਮਾਸਟਰ ਜੀ ਦੇ ਨਾਲ ਕੀਤੇ ਗਏ ਸਨ, ਸ਼੍ਰੋਮਣੀ ਅਕਾਲੀ ਦਲ ਨਾਲ ਕੀਤੇ ਗਏ ਸਨ, ਉਹਨਾਂ ਵਾਅਦਿਆਂ ਤੋਂ ਹਿੰਦੁਸਤਾਨ ਦੀ ਸਰਕਾਰ ਮੁਨਕਰ ਹੋ ਰਹੀ ਹੈ ਤੇ ਉਹਦੇ ਨਾਲ ਦਿੱਲੀ ਦੀ ਸਰਕਾਰ ਮੁਨਕਰ ਹੋ ਰਹੀ ਹੈ। ਮੁਨਕਰ ਕਿਸ ਵਾਸਤੇ ਹੋ ਰਹੀ ਹੈ? ਜਿਹੜੇ ਸ਼ਰਾਬੀ ਕਬਾਬੀ ਹੈਗੇ, ਜਿਨ੍ਹਾਂ ਦੀ ਇਨਕੁਆਰੀਆਂ ਨਹੀਂ ਹੋਣੀਆਂ, ਅਗਰ ਇਨਕੁਆਰੀਆਂ ਹੋਣ ਤੇ ਇਹਨਾਂ ਦਾ ਸਥਾਨ ਆਪਣੇ ਘਰ ਨਹੀਂ ਹੋਏਗਾ, ਈਡੀ ਦੇ ਦਫ਼ਤਰ 'ਚ ਰਾਤ ਵਜਾਇਆ ਕਰਨਗੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇਤਨੀ ਵੱਡੀ ਬੇਇਨਸਾਫੀ ਸ਼ਾਇਦ ਅੰਗਰੇਜ਼ਾਂ ਨੇ ਨਹੀਂ ਕੀਤੀ। ਮੁਗਲਾਂ ਨੇ ਸਾਨੂੰ ਸ਼ਹੀਦ ਕੀਤਾ, ਪਰ ਇਹ ਜੀ ਬੇਈਮਾਨੀ ਜਿਹੜੀ ਸੀ, ਉਹ ਨਹੀਂ ਕੀਤੀ ਸੀ। ਅੱਜ ਮੈਂ ਕਹਿਣਾ ਚਾਹੁੰਦਾ ਵਾਂ ਕਿ ਮਤ ਸਮਝੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰ ਲਿਆ, ਮਤ ਸਮਝੋ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਨਾਲੋਂ ਵੱਧ ਤਗੜਾ ਹੋ ਕੇ ਹਿੰਦੁਸਤਾਨ ਦੇ ਇਹਨਾਂ ਰਾਜਿਆਂ ਨਾਲ ਟੱਕਰ ਲੈਣ ਵਾਸਤੇ ਬਿਲਕੁਲ ਤਿਆਰ ਹੈ। ਅਸੀਂ ਇਹ ਜਿਹੜੀ ਬਦਮਾਸ਼ੀ ਕੀਤੀ ਹੈ ਇਹਨਾਂ ਨੇ, ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਬੜੇ ਬੜੇ ਵਕੀਲ ਬੈਠੇ ਨੇ ਇੱਥੇ, ਜਦ ਇਹ ਆਪਣਾ ਕੇਸ ਵਿਡਰਾ ਕਰ ਰਹੇ ਨੇ, ਵਿਡਰਾ ਕਰਨ ਤੋਂ ਬਾਅਦ ਇਹਨਾਂ ਨੇ ਜਿਹੜੀ ਬੇਈਮਾਨੀ ਕੀਤੀ ਹੈ, ਉਹਦਾ ਖਮਿਆਜਾ ਹਿੰਦੁਸਤਾਨ ਦੀ ਸਰਕਾਰ ਭੁਗਤੇਗੀ। ਪਰ ਇਹ ਮਤ ਸਮਝੋ ਕਿ ਅਸੀਂ ਇਸ ਵਕਤ ਪੌਣੇ ਹਿੰਦੁਸਤਾਨ ਦੇ ਉੱਤੇ ਰਾਜ ਕਰ ਰਹੇ ਹਾਂ ਤੇ ਕੋਈ ਬੰਦਾ ਐਸਾ ਨਹੀਂ ਜੰਮਿਆ ਜਿਹੜਾ ਸਾਨੂੰ ਇੱਥੋਂ ਹਿਲਾ ਸਕੇ। ਸਾਡੇ ਹਰ ਉਸ ਕੰਮ ਨੂੰ ਜਿਹਦੇ ਕਨਸਟੀਟਿਊਸ਼ਨ ਇਨਵਾਲਵ ਹੈਗੀ, ਡੈਮੋਕ੍ਰੇਸੀ ਦਾ ਕਤਲ ਕਰਨ ਵਾਲੇ ਹੋ ਤੁਸੀਂ। ਤੁਸੀਂ ਇਸ ਕਤਲ ਨੂੰ ਬਚਾ ਸਕਦੇ ਹੋ ਤਾਂ ਬਚਾ ਲਓ। ਅਸੀਂ ਤਾਂ ਜਦ ਦੇ ਜੰਮੇ ਹਾਂ, ਮੁਗਲਾਂ ਨਾਲ ਲੜੇ ਹਾਂ, ਅੰਗਰੇਜ਼ਾਂ ਨਾਲ ਲੜੇ ਹਾਂ, ਹਿੰਦੁਸਤਾਨ ਦੀ ਕਾਂਗਰਸ ਸਰਕਾਰ ਨਾਲ ਲੜੇ ਹਾਂ ਤੇ ਹੁਣ ਤੁਹਾਡੀ ਘੱਟ ਰਹਿ ਗਈ ਸੀ, ਤੁਹਾਡੇ ਨਾਲ ਲੜ ਰਹੇ ਹਾਂ। ਅਸੀਂ ਆਪਣੀਆਂ ਜਾਇਜ਼ ਮੰਗਾਂ ਅਗਰ ਤੁਸੀਂ ਨਾ ਮੰਨੀਆਂ ਤੇ ਮਤ ਸਮਝੋ ਕਿ ਤੁਸੀਂ ਬੜੇ ਤਾਕਤਵਰ ਹੋ। ਸਿੱਖ ਕੌਮ ਦੀ ਤਾਕਤ ਦੇ ਅੱਗੇ ਕੋਈ ਨਹੀਂ ਟਿਕ ਸਕਿਆ। ਸੁਖਮਨੀ ਸਾਹਿਬ ਦੀ ਪੌੜੀ ਹੈਗੀ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਤਲੇ। ਤੁਸੀਂ ਇੱਥੇ ਰਾਜ ਨਹੀਂ ਕਰ ਸਕੋਗੇ, ਮੈਂ ਕਹਿ ਦਿਆਂ। ਹਾਲਾਤ ਬਿਲਕੁਲ ਤੁਹਾਡੇ ਵਾਸਤੇ ਖੁਸ਼ਗਵਾਰ ਨਹੀਂ। ਇਹ ਜਿਹੜਾ ਜ਼ੁਲਮ ਤੁਸੀਂ ਕੀਤਾ ਹੈ, ਇਹ ਡੈਮੋਕ੍ਰੇਸੀ ਦਾ ਕਤਲ ਕੀਤਾ ਹੈ, ਸਿੱਖਾਂ ਦੇ ਧਾਰਮਿਕ ਕੰਮਾਂ 'ਚ ਤੁਸੀਂ ਦਖਲ ਕੀਤਾ ਹੈ। ਤੁਸੀਂ ਅੱਗੇ ਹਜ਼ੂਰ ਸਾਹਿਬ ਕੀਤਾ ਹੈ, ਪਟਨਾ ਸਾਹਿਬ ਕੀਤਾ ਹੈ। ਦਿੱਲੀ ਦੇ ਵਿੱਚ ਤੁਸੀਂ ਇਹਨਾਂ ਨੂੰ ਇਲੈਕਸ਼ਨ ਦੇ ਦਿਨ ਸਾਨੂੰ ਪੁਲਿਸ ਰਾਹੀਂ ਬਾਹਰ ਕੱਢ ਕੇ ਚੋਣ ਕਰਾਈ ਹੈ ਤੇ ਉਸ ਚੋਣ ਦੇ ਨਾਲ ਜਿਹੜੇ ਇਲੀਗਲ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਤੁਸੀਂ ਇਹ ਬਦਮਾਸ਼ੀ ਕਰ ਰਹੇ ਹੋ। ਸਾਢੇ ਤਿੰਨ ਸਾਲਾਂ 'ਚ ਜੇ ਤੁਸੀਂ ਸੱਚੇ ਸੀ ਤੇ ਫੈਸਲਾ ਕਰਾ ਲੈਂਦੇ ਹਾਈ ਕੋਰਟ ਦੇ ਜੱਜ ਕੋਲੋਂ, ਪਰ ਤੁਸੀਂ ਗਲਤ ਸੀ। ਇਸ ਲਈ ਮੈਂ ਹਾਲੇ ਵੀ ਬੇਨਤੀ ਕਰਦਾ ਕਿ ਹਿੰਦੁਸਤਾਨ ਦੀ ਸਰਕਾਰ ਬਾਜ ਆ ਜਾਵੇ, ਦਿੱਲੀ ਦੀ ਸਰਕਾਰ ਬਾਜ ਆ ਜਾਵੇ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਪ੍ਰੋਟੈਸਟ ਕਿਸੇ ਨਾ ਕਿਸੇ ਤਰੀਕੇ ਨਾਲ ਜਾਰੀ ਰੱਖਾਂਗੇ, ਜਦ ਤੱਕ ਇਹਨਾਂ ਬੇਈਮਾਨਾਂ ਨੂੰ ਤੁਸੀਂ ਦਿੱਲੀ ਕਮੇਟੀ ਚੋਂ ਕੱਢੋਗੇ ਨਹੀਂ ਔਰ।